ਕੀ ਆ? ਉਧਰ ਇੱਧਰੋਂ ਜਾ ਕੇ ਐ ਨੂੰ ਜਾ ਕੇ ਫਿਰ ਲਾਇਆ।
ਐਂ ਦੇ ਜਾਂਦੇ ਆਪਾਂ। ਇਹ ਕਿੱਧਰ ਗੱਡੀ ਵਾੜੀ ਫਿਰਦਾ?
ਲੰਘਾ ਲੈਂਦੇ ਲੰਘਾਣੀ।
ਲਓ ਵੀ ਕਰਮਵੀਰ ਜੀ ਆਂਦੇ ਆ ਵੀ ਹੁਣ ਕੁਲਚੇ ਖਾਣੇ ਆ। ਕਿਹੜਾ ਖਾਣਾ ਕੁਲਚਾ, ਅੰਮ੍ਰਿਤਸਰੀ ਕਿ ਕਿਹੜਾ ਖਾਣਾ?
ਪਹਿਲੋਂ ਅੰਮ੍ਰਿਤਸਰੀ ਕੁਲਚਾ ਖਾਣਾ ਤੇ ਫੇਰ ਬਾਬੇ ਦਾ ਛਕਣਾ ਜੱਗ।
ਜੱਗ। ਬਾਕੀ ਪਰਨੇ ਦੱਸੋ, ਵਧੀਆ ਬੱਝੇ ਕਿ ਨਹੀਂ?
ਮਾੜੇ।
ਮੁੰਡਾ ਕੋਕ ਦੀ ਬੋਤਲ ਵੀ ਲੈ ਆਇਆ।
ਹਾਂ, ਅੰਮ੍ਰਿਤਸਰੀ।
ਅੰਮ੍ਰਿਤਸਰੀ ਕੁਲਚੇ ਦੋ ਲਿਆ ਦੇ। ਅੱਜ ਆਏ ਆ ਅਸੀਂ ਸ੍ਰੀ ਹਰਿਮੰਦਰ ਸਾਹਿਬ। ਲਓ ਜੀ, ਮੁੰਡਾ ਕੋਕ ਪਾਉਣ ਡਿਆ ਪਿਆ।
ਹੈਂ?
ਮੈਂ ਕੋਕ ਪਾ ਗਲਾਸਾਂ 'ਚ। ਸਹੀ ਆ, ਮੁੱਛਾਂ ਮੁੱਛਾਂ ਨੂੰ ਕੀ ਹੋਇਆ ਵਾ?
ਸਹੀ ਹੈ। ਓਏ ਹੋਏ ਹੋਏ, ਗੈਸ ਪੂਰੀ।
ਠੰਡ ਪਾ।
ਉਹ ਗਲਾਸ ਅੱਗੇ ਭਜਦੇ।
ਬਾਕੀ ਜਿਹੜੇ ਵੀਰ ਵਿਦਵਾਨ ਆ, ਉਹ ਦੂਰ ਰਹਿਣ, ਠੀਕ ਆ? ਸਾਡੇ ਭਾਵੇਂ 10 ਵੀ ਹੋਣ, ਭਾਵੇਂ 20 ਆਉਣ, ਪਰ ਆ ਕੇ ਟਿਚਰਾਂ ਨਹੀਂ ਕਰਨੀਆਂ ਸਾਨੂੰ, ਇੰਨੀ ਗੱਲ ਦੱਸ ਦਈਏ, ਠੀਕ ਆ?
ਮੈਂ ਤੇ ਘਰੇ ਹੀ ਆ ਜਾਣਾ ਜੇ।
ਅਸੀਂ ਨਹੀਂ, ਘਰੇ ਤੂੰ ਆ ਨਾ, ਆਪਣੀ ਪਾਵਰ ਥੋੜੀ ਘੱਟ ਆ, ਤੁਸੀਂ ਜਾ ਸਕਦੇ ਹੋ। ਦੱਸ ਦਿਓ ਮਾੜਾ ਜਿਹਾ ਇਹਨਾਂ ਨੂੰ ਵੀ ਜਿਹੜੇ ਵਿਦਵਾਨ ਬਣੇ ਆ, ਉਹ ਵਿਦਵਾਨ ਆਪਣੇ ਘਰੇ ਰਹਿਣ।
ਦੱਸਦਾ।
ਸਾਨੂੰ ਦੱਸਣ ਦੀ ਕਿਸੇ ਚੀਜ਼ ਦੀ ਲੋੜ ਨਹੀਂ, ਅਸੀਂ ਆਪਣੇ ਇੰਜੋਇਮੈਂਟ ਨੂੰ ਪਾਉਂਦੇ ਬਸ।
ਹਾਂ।
ਓਕੇ ਬਾਏ, ਅੱਗੇ ਮਿਲਦੇ ਆ। ਲਓ ਵੀ ਕਰਮਵੀਰ ਆਂਹਦਾ ਵੀ ਹੁਣ ਹੋਈ ਬੱਸ ਮੇਰੀ ਪੂਰੀ। ਹੁਣ ਖਾਣਾ ਪੀਣਾ, ਹੋਰ ਦੱਸੋ ਕੋ।
ਨਾ ਭਰਾਵਾ।
ਬੋਲ ਗਈ
ਖਾ ਲਿਆ, ਇੱਕ ਇੱਕ ਕੁਲਚਾ ਪਲੇਟ ਖਾ ਲਈ ਆ, ਇੱਕ ਇੱਕ ਭਟੂਰਿਆਂ ਦੀ ਪਲੇਟ। ਬੰਦਾ ਹੈ ਕਿ ਭੈਣ ਚੋ ਕੀ ਵੱਸ ਦਾ।
ਚੱਲ ਵਧੀਆ, ਵੇਖ ਲਓ, ਚੈੱਕ ਕਰ ਲਓ, ਅੰਮ੍ਰਿਤਸਰੀ ਕੁਲਚੇ ਖਾਧੇ ਆ। ਲਓ ਵੀ, ਹੁਣ ਅਸੀਂ ਆ ਗਏ ਘੁੰਮਣ ਘੜੀ।
ਹੁਣ ਕਿੱਧਰ ਨੂੰ ਜਾਣਾ? ਹੁਣ ਜਾਣਾ ਫੇਰ ਅਸੀਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ।
ਵਿਊ ਚੈੱਕ ਕਰੋ।
ਘੜੀ ਬਵਾਂਗੇ ਤੇ ਫਿਰ ਜਾਵਾਂਗੇ।
ਵਿਊ ਚੈੱਕ ਕਰੋ।
ਚੱਲ ਚੱਲ ਹੁਣ ਖਲੋ। ਭੈਣ ਚੋ ਗੱਡੀ ਕਿੱਥੇ ਲੁਕੀ? ਹਾਂ, ਵਿਊ ਵਧੀਆ।
ਲਓ ਵੀ, ਕਹਿੰਦੇ ਵੀ 3 ਵੱਜ ਗਏ ਤੜਕੇ ਦੇ।
ਹਾਂ।
ਤਾਂ ਹੁਣ ਚੱਲੇ ਆ ਘਰ ਨੂੰ। ਇੱਧਰ ਚੁਪਹਿਰਾ ਸਾਹਿਬ ਦੀਆਂ ਤਿਆਰੀਆਂ ਹੁੰਦੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਤੇ।
ਪੂਰੇ ਜ਼ੋਰ।
ਦਿਨੇ ਫਿਰ ਰੌਣਕਾਂ ਲੱਗਣਗੀਆਂ ਇੱਥੇ। ਚੱਲੀਏ ਫਿਰ ਘਰ ਨੂੰ ਆਪਾਂ।
ਯੈਸ।
Okay, bye.
ਹਾਂਜੀ।
ਲਓ ਜੀ।
ਅੱਜ ਪਹੁੰਚ ਗਏ ਫਿਰ ਦਰਬਾਰ ਸਾਹਿਬ।
ਆਹ, ਦਰਬਾਰ ਸਾਹਿਬ ਆਪਾਂ ਆ ਗਏ ਆ।
ਅੱਗੇ ਤੇ ਵਿਖਾ।
ਹੁਣ ਅੱਗੇ ਜਾ ਕੇ ਵਿਖਾਉਂਦੇ ਆ।
ਨਹੀਂ, ਅੱਗੇ ਦਾ ਦਰਬਾਰ।
ਅੱਗੇ ਦਾ ਵਿਖਾਉਣਾ। ਵਧੀਆ ਬੱਝ ਗਏ ਪਰਨੇ?
ਮੈਂ ਨਾ ਓਕੇ ਕਰ।
ਚੱਲ ਠੀਕ ਆ। ਲਓ ਜੀ, ਕਰੋ ਦਰਸ਼ਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ। ਇੱਧਰ ਸੰਗਤ ਵਾਹਿਗੁਰੂ ਜੀ ਬੜੀ ਆ ਚੁੱਕੀ ਆ। ਕਰੋ ਦਰਸ਼ਨ। ਵਾਹਿਗੁਰੂ, ਵਾਹਿਗੁਰੂ।